ਸਤਿ ਸ੍ਰੀ ਅਕਾਲ ਜੀ। ਅੱਜ ਦੇ ਬਲੌਗ ਦੇ ਵਿੱਚ ਅੱਜ ਆਪਾਂ ਆਏ ਹੋਏ ਹਾਂ ਚਮਕੌਰ ਸਾਹਿਬ ਸੁਪਰ ਸੀਡਰ ਲੈਣ ਤੇ ਹਨੇਰਾ ਹੋ ਗਿਆ ਤੇ ਆਪਾਂ ਆਏ ਵੇ ਜਸਵੰਤ ਦਸ਼ਮੇਸ਼ ਵਾਲਿਆਂ ਦੇ। ਇੱਥੇ ਹੀ ਜਾਂਦੇ ਆ ਸਾਰਿਆਂ ਦੇ, ਮਾਲਾਂ ਵੀ ਲੈ ਕੇ ਜਾਂਦੇ ਆ, ਭੌਵਾਲ ਵੀ। ਤੇ ਬਲੌਗ ਹੋ ਗਿਆ ਥੋੜਾ ਲੇਟ ਤੇ ਇੱਧਰ ਆਪਾਂ ਨੇ ਸੁਪਰ ਸੀਡਰ ਪਾ ਲਿਆ, ਠੀਕ ਹੈ ਜੀ। ਤੇ ਅਮਾਨ ਬੈਠਾ ਟਰੈਕਟਰ ਤੇ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਹਾਂਜੀ, ਲਓ ਜੀ, ਆਪਾਂ ਨੇ ਲੈ ਲਿਆ ਸੁਪਰ ਸੀਡਰ ਜਸਵੰਤ ਵਾਲਿਆਂ ਦਾ 8 ਫੁੱਟਾ। ਤੇ ਦਿਖਾਉਂਦਾ ਤੁਹਾਨੂੰ ਬੈਕ ਕੈਮਰਾ ਕਰਕੇ। ਹਾਂਜੀ, ਆਹ ਆਪਣਾ ਜਸਵੰਤ ਵਾਲਿਆਂ ਦਾ 8 ਫੁੱਟਾ ਸੁਪਰ ਸੀਡਰ ਤੇ ਆ ਪਾ ਲਿਆ ਤੇ ਆਪਣਾ ਸਾਰਾ ਰੈਡੀ ਹੋ ਗਿਆ। ਬਸ ਤਵੇ ਰਹਿ ਗਏ ਪਾਉਣ ਨੂੰ, ਉਹ ਕਹਿੰਦੇ ਤਵੇ ਸਵੇਰੇ ਲੈ ਕੇ ਜਾਇਓ। ਤੇ ਬਾਕੀ ਆਪਾਂ ਨੇ ਪਾਇਆ ਵਾ 4x4 ਨਾਲ। ਦੂਆ ਟਰੈਕਟਰ ਆਪਾਂ ਨੂੰ ਆ ਦੇ ਦਿੱਤੇ, ਸ਼ਾਫਟ ਹੋ ਗਈ ਤੇ ਆ ਲੱਪੇ ਹੋ ਗਏ। ਆ ਵੀਰ ਕੋਲ ਆਏ ਵੇ ਤੇ ਲੈਂਡ ਫੋਰਸ ਤੇ ਦਮੇਸ਼ ਐਗਰੋ, ਇਹਨਾਂ ਕੋਲ ਲੈਂਡ ਫੋਰਸ ਦਾ ਹੋ ਗਿਆ ਆਪਣਾ, ਜਸਵੰਤ ਦਾ ਹੋ ਗਿਆ ਤੇ ਬਾਕੀ ਰੇਹ ਵਾਲੇ ਹੋ ਗਏ। ਬਾਕੀ ਤੁਹਾਨੂੰ ਵੀਰ ਨਾਲ ਮਿਲਾਉਂਦੇ ਆ। ਵੀਰ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਜੀ।
ਹੋਰ ਕਿਵੇਂ ਹੋ ਵੀਰ?
ਕਿਰਪਾ ਜੀ ਵਾਹਿਗੁਰੂ, ਤੁਸੀਂ ਸੁਣਾਓ?
ਹਾਂ ਵਧੀਆ ਜੀ। ਹੋਰ ਕਿਵੇਂ ਚੱਲਦਾ ਕੰਮ ਕਾਰ?
ਕੰਮ ਫੁੱਲ ਜੋਰਾਂ ਤੇ।
ਹਾਂ ਜੀ।
ਹੁਣ ਤਾਂ ਆਪ ਲੱਗੇ ਹੋਏ ਆ ਨਾਲ।
ਹਾਂ ਜੀ ਹਾਂ। ਚਲੋ ਜੀ ਅੱਜ
ਬੰਦੇ ਅੱਜ ਬੰਦੇ ਥੋੜੇ ਛੁੱਟੀ ਕਰ ਗਏ ਸੀਗੇ, ਫਿਰ ਆਪ ਹੀ ਨਾਲ ਲੱਗਣਾ ਪਿਆ।
ਹਾਂਜੀ ਹਾਂਜੀ। ਅੱਛਾ।
ਤੇ ਪਹਿਲਾਂ ਫੀਲਡ ਵਿੱਚ ਜਾ ਕੇ ਆਇਆ ਮੈਂ, ਜਿਹੜੀ ਉਹ ਹੈ ਨੀ ਬਡਾਲੀ ਬਾੜਾ ਹੈ, ਆਲਾ ਸਿੰਘ ਦੀ ਬਡਾਲੀ, ਹਾਂ, ਉੱਥੇ ਮਸ਼ੀਨ ਦਿੱਤੀ ਹੋਈ ਸੀ, ਉਹਦੀ ਥੋੜੀ ਜਿਹੀ ਪ੍ਰੋਬਲਮ ਆਈ ਸੀ, ਉਹ ਠੀਕ ਕਰਕੇ ਆਇਆ ਆਪ ਖੁਦ ਜਾ ਕੇ।
ਹਾਂਜੀ ਹਾਂਜੀ। ਹਾਂਜੀ ਹਾਂ, ਅਲਾ ਸਿੰਘ ਦੀ ਬਡਾਲੀ। ਅਲਾ ਸਿੰਘ ਦੀ ਬਡਾਲੀ। ਹਾਂਜੀ ਹਾਂ। ਠੀਕ ਹੈ ਜੀ। ਠੀਕ ਹੈ, ਠੀਕ ਹੈ। ਤੇ ਆਪਣੇ ਕੋਲ ਕੀ, ਹਾਂ ਅੱਛਾ ਜੀ।
ਨੁਕਸ ਨਿੱਕਾ ਜਿਹਾ ਸੀ ਉਹ 'ਚ ਵੀ। ਹਾਂਜੀ,
ਤੇ ਆਪਣੇ ਕੋਲ ਕੀ ਕੀ ਸਮਾਨ ਹੈ ਜੀ ਆਪਣਾ?
ਆਪਣੇ ਕੋਲ ਵੀਰੇ ਆਲ ਰਾਊਂਡਰ ਆ, ਖੇਤੀਬਾੜੀ ਰਿਲੇਟਡ ਹਰੇਕ ਤਰ੍ਹਾਂ ਦੇ ਇੰਪਲੀਮੈਂਟਸ ਆ, ਕੰਬਾਈਨ, ਸਪਰੇਅ ਪੰਪ, ਰੂਟਾਵੇਟਰ, ਤੂੜੀ ਵਾਲੀ ਮਸ਼ੀਨਾਂ, ਜ਼ੀਰੋ ਡਰਿੱਲਾਂ, happy seeder, super seeder, mulcher ਤੇ ਪੁਰਾਣਾ ਇੰਪਲੀਮੈਂਟ ਸਾਰੇ ਹੁੰਦੇ ਆ।
ਅੱਛਾ ਜੀ। ਠੀਕ ਹੈ। ਹਾਂਜੀ। ਠੀਕ ਹੈ।
ਝੁੰਡੇ ਕੱਟਣ ਵਾਲਾ ਕਟਰ ਹੋ ਗਿਆ, ਖਾਦ ਵਾਲੀਆਂ ਮਸ਼ੀਨਾਂ, ਤਵੀਆਂ ਵਾਲੇ ਜਿੰਦੇ, ਉਹ ਪਲਾਓ ਆ ਗਏ ਜੀ।
ਹਾਂਜੀ ਹਾਂਜੀ। ਹਾਂਜੀ।
ਆਹ ਆ ਗਈ ਆਪਣੀ ਪਟਾਟੋ ਪਲਾਂਟਰ ਸਵੈਨ ਦੀ, ਇਹ ਚ ਮਹਿੰਦਰਾ ਦੀ ਵੀ ਹੈਗੀ ਆ, ਵਿਸ਼ਵਕਰਮਾ ਵੀ ਹੈਗੀ ਆ ਜੀ।
ਠੀਕ ਹੈ। ਹਾਂਜੀ, ਸਵੈਨ ਦੀ। ਠੀਕ ਹੈ। ਠੀਕ ਹੈ ਜੀ।
ਪਾਵਰ ਵੀਡਰ ਜਿਹੜਾ ਤੁਹਾਨੂੰ ਦੇਣਾ ਕੱਲ ਆਪਾਂ, ਠੀਕ ਹੈ ਜੀ।
ਹਾਂਜੀ ਹਾਂਜੀ। ਠੀਕ ਹੈ।
ਤੇ ਉਹ ਜ਼ੀਰੋ ਡਰਿੱਲਾਂ ਪਈਆਂ ਨੇ, ਬਾਕੀ ਅੰਦਰ ਫੈਕਟਰੀ ਅੰਦਰ ਲਾਇਆ ਹੋਇਆ ਸਮਾਨ ਗਡਾਊਨ ਦੇ।
ਹਾਂ ਹਾਂਜੀ ਹਾਂਜੀ।
ਤੇ ਉਸ ਤੋਂ ਬਾਅਦ ਆ ਮੱਕੀ ਵਾਲੀ ਮਸ਼ੀਨ ਆ ਜਾਂਦੀ ਹੈ, ਨਮੈਟਿਕ ਪਲਾਂਟਰ ਜੀ।
ਬਾਕੀ ਆ ਮੱਕੀ ਵਾਲਾ। ਹਾਂਜੀ ਹਾਂਜੀ।
ਤੇ ਬਾਕੀ ਮੇਰਾ ਮਾਲ ਅੱਜ ਆਉਣਾ ਸੀ, ਆਇਆ ਨਹੀਂ, ਤੇ ਸਵੇਰੇ ਪਹੁੰਚੂਗਾ, ਕਿਉਂਕਿ ਗੱਡੀ ਵਾਲਾ ਰਾਤ ਨੂੰ ਮੈਂ ਉਤਾਰਦਾ ਨਹੀਂ ਹੁੰਦਾ ਜੀ, 7 ਵਜੇ ਲੱਗਣ ਵਾਲਾ ਬੰਦਾ।
ਠੀਕ ਹੈ, ਠੀਕ ਹੈ ਜੀ। ਹਾਂਜੀ ਹਾਂਜੀ। ਹਾਂ।
ਤੇ ਉਸ ਤੋਂ ਬਾਅਦ ਲੇਜ਼ਰ ਲੈਵਲਰ ਹੈ ਜੀ ਆਪਣੇ ਕੋਲ ਸਾਰੇ, ਮਤਲਬ ਕਿ ਹਰੇਕ ਤਰ੍ਹਾਂ ਦਾ ਸਿਸਟਮ।
ਅੱਛਾ ਜੀ। ਠੀਕ ਹੈ। ਹਾਂਜੀ ਹਾਂ।
ਤੇ ਨੰਬਰ 2 ਤੇ
ਆਪਣੇ ਸੁਪਰ ਸੀਡਰ ਕਿਹੜੇ ਕਿਹੜੇ ਕੰਪਨੀ ਦੇ ਆ?
ਆਪਣੇ ਕੋਲ ਜਸਵੰਤ ਵਾਲਾ ਮਿਲ ਜੂ, ਲੈਂਡ ਫੋਰਸ ਮਿਲ ਜੂਗਾ ਜੀ।
ਹਾਂਜੀ, ਠੀਕ ਹੈ ਜੀ।
ਤੇ ਉਸ ਤੋਂ ਇਲਾਵਾ ਆਪਣੇ ਜਿਹੜੇ ਸੁਪਰ ਸੀਡਰ ਦੀ, ਜਿਵੇਂ ਤੁਸੀਂ ਹੁਣ ਲੈ ਕੇ ਜਾ ਰਹੇ ਹੋ ਜਸਵੰਤ ਦੀ, 2 ਸਾਲ ਦੀ ਗਾਰੰਟੀ ਆ।
ਹਾਂਜੀ ਹਾਂਜੀ ਹਾਂਜੀ
ਕਿਸੇ ਵੀ ਜਗ੍ਹਾ ਤੇ ਮੰਗਾ ਲਓ, ਹਰੇਕ ਸਰਵਿਸ ਹੋਊਗੀ।
ਹਾਂਜੀ, ਠੀਕ ਹੈ।
ਹੁਣ ਉਰੋਂ ਤੇ ਆਲਾ ਸਿੰਘ ਦੀ ਬਡਾਲੀ ਉਰੋਂ ਪੂਰਾ 45 ਕਿਲੋਮੀਟਰ ਸੀ, ਠੀਕ ਹੈ।
ਹਾਂਜੀ ਹਾਂ। ਹਾਂਜੀ ਹਾਂਜੀ
ਮੈਂ ਸ਼ਾਮੀ 5 ਵਜੇ, ਮੈਂ ਟਾਈਮ ਨੋਟ ਕਰਕੇ 5 ਵਜੇ ਗਿਆ ਸੀ ਉੱਥੇ, ਕਰਕੇ ਮਸ਼ੀਨ ਮੈਂ ਤੁਹਾਨੂੰ ਆ ਕੇ ਮਸ਼ੀਨ ਪਵਾਤੀ ਆ।
ਹਾਂਜੀ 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 ਹਾਂਜੀ
ਸਰਵਿਸ ਪਿੱਛੋਂ ਆਪਾਂ ਕਦੇ ਕੱਚ ਨਹੀਂ ਛੱਡੇ, ਕਿਉਂਕਿ ਮੈਨੂੰ ਪਤਾ ਸੀ ਮੈਂ ਜੇ ਮਤਲਬ ਕਿ ਆਪਣੇ ਫੋਰਮੈਨ ਦੇ ਸਿਰ ਤੇ ਛੱਡਦਾ ਜਾਂ ਉਹਨਾਂ ਨੇ ਕੱਲ੍ਹ ਨੂੰ ਜਾਣਾ ਸੀ, ਕਿਉਂਕਿ ਕੱਲ੍ਹ ਫਿਰ ਮੇਰੇ ਕੋਲ ਅੱਗੇ ਆਲਰੇਡੀ ਕੰਮ ਹੋਰ ਬਹੁਤ ਸੀਗਾ।
ਹਾਂਜੀ ਹਾਂਜੀ ਹਾਂਜੀ
ਸਵੇਰੇ ਟਰਾਲਾ ਖਾਲੀ ਕਰਾਉਣਾ ਵਾ, ਮਸ਼ੀਨਾਂ ਤੋੜਨੀਆਂ ਨੇ, ਤੇ ਉਹ ਚੀਜ਼ ਹੈ।
ਹਾਂਜੀ ਹਾਂ, ਠੀਕ ਹੈ। ਹਾਂ
ਬਾਕੀ ਕਿਸੇ ਵੀ ਵੀਰ ਨੇ ਮਸ਼ੀਨ ਲੈਣੀ ਹੋਵੇ, ਲੋਨ ਫੈਸਿਲਿਟੀ ਹੈਗੀ ਹੈ ਜੀ।
ਹਾਂਜੀ ਹਾਂ ਹਾਂ ਜੀ,
ਤੇ ਲੋਨ ਆਪਾਂ ਲੋਨ 6% ਵਿਆਜ ਵਾਲਾ ਵੀ ਹੋ ਜਾਂਦਾ ਜੀ, ਤੇ 9 ਵਾਲਾ ਵੀ ਹੋ ਜਾਂਦਾ, 11.75 ਵਾਲਾ ਵੀ ਹੋ ਜਾਂਦਾ।
ਠੀਕ ਹੈ ਜੀ। ਹਾਂਜੀ ਹਾਂਜੀ,
ਔਰ ਨੰਬਰ 2 ਤੇ ਜਿਹਦਾ ਸਿਬਲ ਸਹੀ ਆ, ਮੈਨੂੰ ਜਦੋਂ ਮਰਜ਼ੀ ਕੰਟੈਕਟ ਕਰ ਲਿਓ।
ਠੀਕ ਹੈ।
ਮੇਰਾ ਨੰਬਰ ਹੈਗਾ 9501060030 ਮੇਰਾ ਨੰਬਰ ਹੈ ਜੀ।
ਹਾਂਜੀ,
ਤੇ ਉਸ ਤੋਂ ਇਲਾਵਾ 9463166128 ਮੇਰੇ ਮਤਲਬ ਚਾਚਾ ਜੀ ਦਾ ਨੰਬਰ ਆ।
ਠੀਕ ਠੀਕ ਹੈ ਜੀ।
ਮੇਰੇ ਕੋਲ ਪੁਰਾਣੀ ਸੁਪਰ ਸੀਡਰ ਇੱਕ ਆਈ ਆ ਅੱਜ, ਬਿਲਕੁਲ ਨਵੀਂ, ਸਿਰਫ ਕੁਛ ਕੁ ਕਿੱਲੇ ਚੱਲੀ ਹੋਈ, ਐਗਰੀਜ਼ੋਨ ਕੰਪਨੀ ਦੀ ਆ।
ਹਾਂਜੀ, ਠੀਕ ਹੈ ਜੀ। ਹਾਂਜੀ, ਉਹ ਦਖਵੀਰ ਦਾ ਨੰਬਰ ਆ ਸ਼੍ਰੀ ਚਮਕੌਰ ਸਾਹਿਬ।
ਤੇ
ਆ ਮੰਡੀ ਦੀ ਲੋਕੇਸ਼ਨ ਆ, ਮੰਡੀ ਦੇ ਸਾਹਮਣੇ ਆ ਬਿਲਕੁਲ ਇਹ। ਬਾਕੀ ਉਰੇ ਮਾਲਾਂ ਵਾਲੇ ਵੀ ਲੈ ਕੇ ਗਏ ਆ ਤੇ ਭੌਲ ਵਾਲੇ ਵੀ ਹੋ ਗਏ ਸ਼ੁਰੂ ਲਿਜਾਣ। ਤੇ ਬਾਕੀ ਵੀਰ ਦੀ ਸਰਵਿਸ ਬਹੁਤ ਵਧੀਆ, ਸਾਰੇ ਟਾਈਮ ਨਾਲ ਉੱਥੇ ਪਹੁੰਚਦੇ ਖੇਤ ਦੇ ਵਿੱਚ।
ਕਿਉਂਕਿ ਪਹਿਲਾਂ ਮੈਂ ਵੀਰ ਨੂੰ ਪਹਿਲਾਂ ਰੋਟਾਵੇਟਰ ਦਿੱਤਾ ਸੀ, ਉਹਦੀ ਸੀਲ ਦੀ ਪ੍ਰੋਬਲਮ ਆਈ ਸੀ, ਉਹ ਆਪਾਂ ਸਰਵਿਸ ਆਪਣੇ ਵੱਲੋਂ ਪੂਰੀ ਦਿੱਤੀ ਆ।
ਹਾਂਜੀ ਹਾਂ। ਹਾਂਜੀ ਹਾਂ।
ਬਾਕੀ ਫਿਰ ਵੀ ਕੋਈ ਕਮੀ ਪੇਸ਼ੀ ਰਹਿ ਗਈ ਹੋਵੇ, ਉਹ ਉਹਦੀ ਮਾਫੀ ਚਾਹੁੰਦੇ ਆ, ਕੁਝ ਕਹਿ ਨਹੀਂ ਸਕਦੇ ਹੁਣ ਕਰੀਏ ਕੀ ਜੀ।
ਹਾਂ ਹਾਂਜੀ ਹਾਂ, ਠੀਕ ਹੈ।
ਕਈ ਵਾਰੀ ਟਾਈਮਿੰਗ ਹੀ ਇੱਦਾਂ ਦੀ ਆ ਜਾਂਦੀ ਆ।
ਹਾਂਜੀ ਹਾਂ, ਇਹ ਤਾਂ ਹੈ ਜੀ।
ਜਿਵੇਂ ਹੁਣ ਅੱਜ ਮੇਰੇ ਕੋਲ 14 ਬੰਦਿਆਂ ਚੋਂ ਸਿਰਫ 3 ਬੰਦੇ ਹਾਜ਼ਰ ਸੀਗੇ, ਤੇ ਬੰਦੇ ਹੁਣ ਹੈ ਨਹੀਂ ਸੀਗੇ ਜੀ।
ਹਾਂਜੀ ਹਾਂ।
ਤੇ ਜਿਹੜੀ ਉਹ ਮਸ਼ੀਨ ਤੁਹਾਨੂੰ ਮੈਂ ਕਹਿ ਰਿਹਾ ਐਗਰੀਜ਼ੋਨ ਦੀ, ਤੁਸੀਂ ਆਹ ਦੇਖੋ ਜੀ,
ਹਾਂਜੀ ਹਾਂ ਜੀ।
ਬਿਲਕੁਲ ਨਵੀਂ ਮਸ਼ੀਨ ਆ। ਤਵੀਆਂ ਵਾਲਾ ਸਿਸਟਮ ਤਾਂ ਜੀ ਬੰਦਿਆਂ ਨੇ ਸਿਰਫ 10 ਕਿੱਲੇ ਚਲਾਉਣ ਤੋਂ ਬਾਅਦ ਖੜਾਤਾ ਸੀ।
ਹਾਂ ਜੀ। ਅੱਛਾ ਜੀ।
ਆਹ ਡਰਿੱਲ ਤੇ ਆਹ ਸਿਸਟਮ ਸਟੈਂਡ ਤੇ ਖੁੱਲ ਕੇ ਉਵੇਂ ਲਾਤਾ ਸੀ।
ਹਾਂ
ਰੂਟਾਵੇਟਰ ਉਹਨਾਂ ਨੇ ਕਹਿੰਦੇ ਅਸੀਂ ਜ਼ਰੂਰ ਵਰਤਿਆ ਵਾ, ਤੇ ਪਰ ਰੂਟਾਵੇਟਰ ਵੀ ਕੁਝ ਖਾਸ ਨਹੀਂ ਵਰਤਿਆ ਗਿਆ, ਕਿਉਂਕਿ ਬਲੇਡ ਫੁੱਲ ਖੜੇ ਆ ਜੀ।
ਹਾਂਜੀ ਹਾਂ, ਇਹ ਜਮਾਂ ਹੀ ਨਵਾਂ ਪਿਆ, ਬਲੇਡ ਵੀ ਪੂਰੇ ਹਾਂ, ਬਲੇਡ ਵੀ ਪੂਰੇ ਪੂਰੇ।
ਉਹਨਾਂ ਦੇ ਅਕੋਰਡਿੰਗ ਜੋ ਕਹਿ ਕੇ ਗਏ ਆ ਜੀ, ਕਹਿੰਦੇ ਅਸੀਂ ਕੁਝ ਮਤਲਬ ਕਿ 55 56 ਕਿੱਲੇ ਕੀ ਚੱਲੇ ਆ।
ਹਾਂ ਹਾਂ, ਇਹ ਕਿੰਨੇ ਫੁੱਟ ਹੈ ਜੀ ਇਹ?
ਬਾਕੀ ਵੀਰ 8 ਹੈ ਜੀ।
ਇਹ 8 ਫੁੱਟ ਹੈ, ਠੀਕ ਹੈ। ਭਾਈ ਕਨੈਕਟ ਕਰ ਲਿਓ ਵੀਰ ਨਾਲ ਜਿਹਨੇ ਲੈਣਾ ਐਗਰੀ ਜ਼ੋਨ ਦਾ।
ਬਾਕੀ ਇਹਦੇ ਚ ਹਾਂ ਜਿਹਨੇ ਲੈਣਾ ਪੁਰਾਣਾ ਆਪਣੇ ਕੋਲ ਹਾਜ਼ਰ ਆ।
ਹਾਂ ਜੀ
ਬਾਕੀ ਆ ਜੋ ਵੀਰ ਵਾਲਾ ਦਿਖਾ ਦਿੰਦੇ ਆ ਆਪਾਂ। ਭਜਨ ਤੇਰਾ ਪਾਨਾ ਬਾਹਰ ਰਹਿ ਗਿਆ,
ਹਾਂ, ਬਾਕੀ ਆ ਆਪਾਂ ਨੇ ਲਿਆ ਜਸਵੰਤ ਦਾ 8 ਫੁੱਟ।
ਇੱਕ ਖਿੱਚ ਵੀ ਖੋਲ ਲਾ, ਖੁੱਲਦੀ ਨੀ ਗੀ, ਖੋਲ ਲਾ ਇੱਕ ਯਾਰ, ਕਾਹਨੂੰ ਰੋਡ ਤੇ ਛੱਡਦਾ। ਤੇ ਆਹ 8 ਫੁੱਟਾ ਚੱਲਿਆ ਵਾ ਵੀਰ ਦਾ।
ਹਾਂ ਜੀ,
ਬਾਕੀ ਅੱਜ ਮੇਰੇ ਕੋਲ ਸਾਰੇ ਜਸਵੰਤ ਵੀ ਖਾਲੀ ਹੋ ਗਏ ਆ, ਜਸਵੰਤ ਦੇ ਸਾਰੇ ਸੁਪਰ ਸੀਡਰ ਵੀ ਖਾਲੀ ਹੋ ਗਏ, ਤੇ ਲੈਂਡ ਫੋਰਸ ਦੇ ਵੀ, ਕਿਉਂਕਿ ਕੱਲ ਮੇਰੇ ਕੋਲ ਜਸਵੰਤ ਦੇ 4 ਆਏ ਸੀਗੇ, ਚਾਰੇ ਚਲੇ ਗਏ, ਤੇ ਲੈਂਡ ਫੋਰਸ ਵਾਲੇ ਜਿਹੜੇ ਸੀਗੇ 2 ਆਏ ਸੀਗੇ, ਦੋਨੇ ਚਲੇ ਗਏ।
ਹੋਇਆ ਮਨ ਨਾਲ। ਹਾਂਜੀ ਹਾਂ। ਹਾਂਜੀ ਹਾਂ ਜੀ।
ਹੁਣ ਸਵੇਰੇ 2 ਹੋਰ ਆ ਰਹੇ ਨੇ, ਤੇ ਇਹਨਾਂ ਦੇ ਪਰਸੋਂ ਆਣੇ ਆ ਜਸਵੰਤ ਦੇ।
ਹਾਂ ਹਾਂ ਜੀ, ਠੀਕ ਹੈ।
ਤੇ ਬਾਕੀ ਅੰਦਰ ਖੜੇ ਨੇ, ਦਿਖਾ ਦਿਓ ਉਹ ਵੀ ਰੂਟਾਵੇਟਰ ਪਲਾਉ ਖੜੇ ਆ ਜਿਹੜੇ ਕੱਲ੍ਹ ਨੂੰ ਦੇਣਾ ਆਪਾਂ ਤੁਹਾਨੂੰ।
ਹਾਂ ਜੀ। ਹਾਂਜੀ ਹਾਂ।
ਆ ਪੁਰਾਣਾ ਖੜਾ ਜੀ 8 ਫੁੱਟਾ ਕੁਬੇਰ ਵਾਲਿਆਂ ਦਾ, ਹਰਿਆਣੇ ਵਾਲਿਆਂ ਦਾ, ਜਗਤ ਜੀ ਦੀ ਸੁਪਰ ਸੀਡਰ ਖੜੀ ਆ।
ਅੱਛਾ ਜੀ, ਠੀਕ ਹੈ ਜੀ।
ਤੇ ਆ ਜਸਵੰਤ ਦਾ ਦਿਖਾ ਦਿਓ ਇੱਕ ਵਾਰੀ, ਸਾਰੇ ਇੰਪਲੀਮੈਂਟ ਆਪਣੇ ਕੋਲ ਹਾਜ਼ਰ ਹੁੰਦੇ ਨੇ। ਇਹ 'ਚ ਮੇਰਾ ਨੰਬਰ ਹੈਗਾ ਜੀ ਮਤਲਬ 77101 50028। ਇਹ ਵੀ ਨੰਬਰ ਮੇਰੇ ਕੋਲ ਚੱਲਦਾ, ਜਦੋਂ ਮਰਜ਼ੀ ਮੈਨੂੰ ਵੀਰ ਕੋਈ ਵੀ ਫੋਨ ਕਰ ਲਵੇ।
ਹਾਂਜੀ, ਠੀਕ ਹੈ ਜੀ। ਠੀਕ ਹੈ ਜੀ।
ਤੇ ਆ ਰਿਹਾ ਜੀ ਆਪਣੇ, ਜਿਵੇਂ ਹੁਣ ਦਿਖਾ ਦਿਓ, ਮੈਂ ਲੋਕ ਲਾ ਬੈਠਾ, ਇਹਦੇ 'ਚ ਦਿਖਾਓ ਅੰਦਰ ਰੂਟਾਵੇਟਰ ਫਲਾਓ, ਉਹ ਪਿੱਛੇ ਰੂਟਾਵੇਟਰ, ਉਹ ਪਿੱਛੇ ਦਾ ਕਮਾਲ ਹੀ ਮਾਲ ਪਿਆ ਜੀ।
ਹਾਂਜੀ, ਹਾਂ। ਹਾਂ ਹਾਂ, ਆ ਸਾਰਾ ਭਰਿਆ ਪਿਆ ਇੱਧਰ।
ਹਾਂਜੀ,
ਵੀਰ ਨਾਲ ਕਰ ਲਿਓ ਕਨੈਕਟ। ਬਾਕੀ ਨਵਾਂ ਮਾਲ ਵੀ ਆ ਜਾਣਾ ਕੱਲ ਤੱਕ।
ਤੇ
ਚਲੋ ਚੱਲੀਏ ਜੀ ਫਿਰ ਵੀਰ, ਤੋਰੀਏ ਆਪਾਂ।
ਹਾਂਜੀ, ਬਾਕੀ ਇੱਕ ਵਾਰੀ ਆਪਾਂ ਸਾਰਿਆਂ ਨੂੰ ਇਹ ਵੀ ਦੱਸ ਦਿੰਦੇ ਆ ਕਿ ਜੇ ਕਿਸੇ ਨੇ ਪੁਰਾਣਾ ਵਿੱਚ ਕਟਾਣਾ ਵੀ ਹੋਵੇ, ਉਹ ਵੀ ਕਰ ਲੈਂਦੇ ਆ ਜੀ।
ਹਾਂ ਹਾਂਜੀ ਹਾਂਜੀ ਹਾਂਜੀ
ਸਭ ਤੋਂ ਵੱਡੀ ਗੱਲ ਕੰਬਾਈਨ ਦੀ ਹੈ, ਜਿਵੇਂ ਮਤਲਬ ਕਸਟਮਰ ਕੋਈ ਚਾਹਵਾਨ ਹੋਵੇ ਕੰਬਾਈਨ ਦਾ, ਉਹ ਕੰਬਾਈਨ ਲੈਣੀ ਚਾਹੁੰਦਾ ਵੀਰੇ, 4 ਲੱਖ ਜਾਂ 3 ਲੱਖ ਡਾਊਨ ਪੇਮੈਂਟ ਦੇ ਨਾਲ ਆਪਾਂ ਕੰਬਾਈਨ ਦੇ ਦਾਂਗੇ ਜੀ।
ਹਾਂਜੀ ਹਾਂਜੀ, ਠੀਕ ਹੈ ਜੀ। ਕਿਹੜੀ ਕੰਪਨੀ ਹੈ ਜੀ ਆਪਣੀ ਕਿਰਪੈਨ?
ਤੇ ਕੰਬਾਈਨ ਆਪਣੇ ਕੋਲ ਹੈਗੀ ਹੈ ਜੀ ਫਾਰਮ ਲਾਈਨ ਵਾਲੇ ਦੀ, ਦਸ਼ਮੇਸ਼ ਵਾਲਿਆਂ ਦੀ।
ਠੀਕ ਹੈ, ਠੀਕ ਹੈ ਜੀ।
ਤੇ ਹਾਂਜੀ, ਬਾਕੀ ਹੋਰ ਕਿਸੇ ਵੀ ਤਰ੍ਹਾਂ ਦਾ ਇੰਪਲੀਮੈਂਟ ਲੈਣਾ ਹੋਵੇ, ਜਨਰੇਟਰ ਮੇਰੇ ਕੋਲ ਹੈ, ਪੰਪ ਸੈੱਟ, ਮੋਟਰਾਂ, ਪੱਖੇ, ਟਿਊਬਵੈੱਲ ਵਾਲੇ ਹੈ ਨਾ ਜੀ, ਤੇ ਸਾਰੇ ਮਤਲਬ ਆਪਣੇ ਕੋਲ ਆਲ ਰਾਊਂਡਰ ਆ।
ਅੱਛਾ, ਹਾਂਜੀ ਹਾਂਜੀ ਹਾਂਜੀ। ਬਾਕੀ ਉਹ ਬ੍ਰਾਂਚ ਆਪਣੀ ਮਾਛੀਵਾੜੇ।
ਮਾਛੀਵਾੜਾ ਸਾਹਿਬ ਆ ਜੀ।
ਹਾਂਜੀ ਹਾਂਜੀ
ਮੇਰੇ ਕੋਲ ਉਰੇ ਰੂਟਾਵੇਟਰ ਤੇ ਜਨਰੇਟਰ ਤੇ ਆਹ ਚੀਜ਼ਾਂ ਹੁੰਦੀਆਂ ਨੇ, ਤੇ ਉਹ ਜਿਹੜਾ ਬਾਕੀ ਆਪਣਾ ਸਮਾਨ ਉਹ ਮੇਰਾ ਮਾਛੀਵਾੜਾ ਸਾਹਿਬ ਆ।
ਹਾਂਜੀ ਹਾਂਜੀ, ਹਾਂ,
ਮਾਛੀਵਾੜਾ ਸਾਹਿਬ ਦਾ ਨੰਬਰ ਵੀ ਇਹੀ ਹੈ ਜੀ, 94631 66128।
ਹਾਂਜੀ
ਉੱਥੇ ਆਪਣੀ ਰਾਹੋਂ ਰੋਡ ਤੇ ਦਸ਼ਮੇਸ਼ ਮਸ਼ੀਨਰੀ ਸਟੋਰ ਮਿੱਠੇਵਾਲ ਵਾਲਿਆਂ ਦੀ ਦੁਕਾਨ ਹੈ ਜੀ।
ਹਾਂਜੀ, ਹਾਂ।
ਉੱਥੇ ਤੁਸੀਂ ਇੱਕ ਕਹਿ ਲਓ ਕਿ ਖੁਰਪੇ ਤੋਂ ਲੈ ਕੇ ਟਰੈਕਟਰ ਤੱਕ ਔਰ ਮਤਲਬ ਖੇਤੀਬਾੜੀ ਦਾ ਕੁਝ ਵੀ ਤੁਸੀਂ ਲੈਣ ਚੱਲ ਜਾਓ, ਹਰ ਚੀਜ਼ ਮਿਲ ਜੂ।
ਸਾਰੀ। ਹਾਂਜੀ ਹਾਂਜੀ ਹਾਂਜੀ,
ਕਿਸੇ ਵੀ ਵੀਰ ਨੂੰ ਰੂਟਾਵੇਟਰ ਦੀ ਸਪੈਸ਼ਲ ਫੈਸਿਲਿਟੀ ਦੇ ਦੇਣਾ, ਕਿਸੇ ਵੀ ਤਰ੍ਹਾਂ ਦਾ ਰੂਟਾਵੇਟਰ ਦਾ ਸਮਾਨ ਨਾ ਮਿਲਦਾ ਹੋਵੇ, ਮੇਰੇ ਕੋਲ ਉਰੇ ਘੱਟ ਹੈ ਜੀ, ਕਿਉਂਕਿ ਮੈਂ ਉਰੇ ਸਪੇਅਰ ਪਾਰਟ ਦੀ ਮੇਰੇ ਕੋਲ ਥੋੜੀ ਜਗ੍ਹਾ ਦੀ ਸ਼ੋਰਟੇਜ ਆ।
ਹਾਂ ਹਾਂ, ਹਾਂਜੀ ਹਾਂਜੀ,
ਮੇਰੀ ਮਾਛੀਵਾੜਾ ਸਾਹਿਬ ਵਾਲੀ ਦੁਕਾਨ ਤੇ ਜਿਹੋ ਜਿਹੀ ਮਰਜ਼ੀ ਕੰਪਨੀ ਦਾ ਰੂਟਾਵੇਟਰ ਹੋਵੇ, ਪੂਰੇ ਪੰਜਾਬ 'ਚ ਤੁਹਾਨੂੰ ਰੂਟਾਵੇਟਰ ਦਾ ਸਮਾਨ ਨਾ ਮਿਲਦਾ ਹੋਵੇ, ਮੇਰੇ ਨੰਬਰ ਤੇ ਫੋਨ ਕਰਕੇ ਫੋਟੋ ਭੇਜ ਦਿਓ, ਤੁਹਾਨੂੰ ਗਰਾਰੀਆਂ ਦਾ ਅਰੇਂਜ ਕਰ।
ਹਾਂ ਜੀ, ਹਾਂਜੀ ਹਾਂਜੀ, ਠੀਕ ਹੈ। ਚਲੋ ਠੀਕ ਹੈ, ਤਾਂ ਸਤਿ ਸ਼੍ਰੀ ਅਕਾਲ ਜੀ।
ਧੰਨਵਾਦ ਸਾਰਿਆਂ ਨੂੰ।
ਲੋ ਜੀ, ਘਰੇ ਆ ਗਏ
ਤੇਲ ਚੋਣ ਲੱਗਿਆ ਜੀ।
ਤੇ ਲੱਗਿਆ ਚੋਣ, ਤੇਲ ਲੱਗਿਆ ਚੋਣ। ਇੱਧਰ ਆ ਸੁਪਰ ਸੀਡਰ ਆਪਣਾ ਜਸਵੰਤ ਦਾ, ਤੇ ਅਮਾਨ ਦੇ ਲਾਈਟ ਜੁੜ ਗਈ, ਟੁੱਟ ਗਈ। ਤੇ ਦੇਖਦੇ ਆ। ਲੋ ਜੀ, ਲੱਗਿਆ ਘਰ ਬਾਲਣ, ਲੱਗਿਆ ਘਰੇ ਬਾਲਣ। ਲੋ ਜੀ, ਤੇਲ ਚੋਤਾ। ਲੋ ਜੀ, ਅਮਾਨ ਨੂੰ ਪੁੱਛੋ ਕਿਵੇਂ ਲੱਗਿਆ ਅਮਾਨ?
ਬਹੁਤ ਵਧੀਆ ਲੱਗਿਆ ਮੈਨੂੰ,
ਹਾਂ,
ਕਿਉਂਕਿ ਮੇਰੀ ਪਸੰਦ ਦਾ ਤਾਂ ਲਿਆਂਦਾ।
ਅੱਛਾ। ਲੋ ਜੀ, ਇੱਧਰ ਲੱਗਿਆ ਕਰਨ।
ਆ ਰੋਟਾਵੇਟਰ ਹੋ ਗਿਆ, ਆਹ ਹੋ ਗਿਆ। ਲੋ ਜੀ, ਲੱਗਿਆ ਉਦਘਾਟਨ ਕਰਨ ਨਵੇਂ ਸੁਪਰ ਸੀਡਰ ਦਾ ਗੋਰਾ ਵੀਰ। ਦੂਜੇ ਸੁਪਰ ਸੀਡਰ ਦਾ ਉਦਘਾਟਨ ਲੱਗਿਆ ਕਰਨ, ਰਾਤ ਲਿਆਂਦਾ, ਦੇਖਿਆ ਟੈਸਟਿੰਗ ਕਰਕੇ। ਇੱਧਰ ਅਮਨ ਨੂੰ ਮਿਲੋ।
ਸਤਿ ਸ਼੍ਰੀ ਅਕਾਲ ਜੀ ਚਾਚੂ, ਵਧਾਈਆਂ ਹੋ ਗਈਆਂ ਜੀ।
ਹੋਰ ਅਮਨ, ਕੀ ਹਾਲ ਹੈ? ਹਾਂਜੀ ਹਾਂਜੀ, ਵਧਾਈਆਂ ਹੋ ਗਈਆਂ ਬਾਈ।
ਪਾਲਟੀ ਹੁਣ।
ਪਾਰਟੀ ਕਰਦੇ ਸ਼ਾਮ ਨੂੰ, ਆਪਣੀ ਤਾਂ ਸ਼ਾਮ ਵਾਲੀ ਹੁੰਦੀ ਆ, ਹੈ ਕਿ ਨਹੀਂ?
ਚਲੋ ਜੀ ਚਲੋ।
ਬਸ।
ਹਾਂਜੀ।
ਹਾਂ, ਇੱਧਰਲਾ ਪਾਸਾ ਜ਼ਿਆਦਾ ਹੈ, ਉੱਧਰਲਾ। ਹਾਂ, ਆ ਫੜੀ ਵੀਡੀਓ।
ਕਰ ਦੋ ਬਰਾਬਰ ਕਰ ਦੋ।
ਆ ਲਿੰਕ ਕਰ ਹੋਣੀ ਆ। ਹਾਂ, ਥੱਲੇ ਕਰ ਰੱਖੀ ਥੱਲੇ।
ਰੱਖੋ ਥੱਲੇ।
ਬਸ। ਹਾਂ, ਵਾਹ, ਠੀਕ ਆ, ਓਕੇ ਐਨ।
ਓਕੇ ਆ। ਲੋ ਬਾਈ, ਹੁਣ ਦੋ ਸੁਪਰ ਸੀਡਰ ਹੋ ਗਏ, ਇੱਕ ਕੋਠੀ ਦਾ, ਇੱਕ ਉਰੇ ਹੋ ਗਿਆ ਆਪਣੇ ਪਿੰਡ ਚਾਚਾ ਜੀ ਨਾਲ ਕੋਲ, ਇੱਕ ਆਪਣੇ ਕੋਲ ਆ। ਚਲੋ ਬਾਈ, ਦੋਹੇ ਆਪਣੇ ਆ ਹੁਣ। ਹੁਣ ਇਕੱਠੇ ਬਾੜਦੇ ਕਰਨੇ ਜਿੱਥੇ ਜ਼ਿਆਦਾ ਡੱਕ ਮਿਲ ਗਿਆ। ਲੋ ਜੀ ਬਾਈ, ਮੱਥਾ ਟੇਕਿਆ। ਓਏ ਵਾਹਿਗੁਰੂ। ਲੋ ਜੀ ਬਾਈ, ਪਾਤਾ ਜੀ ਗੇਅਰ। ਵਾਹ। ਲੋ ਜੀ ਬਾਈ, ਇੱਧਰ ਦੇਖੋ ਜੀ, ਕੱਢੀ ਹੋਈ ਆ।
ਝੁੰਡੇ ਦੇਖ ਲਓ, ਸਫਾਈ ਦੇਖੋ।
ਝੁੰਡੇ ਦੇਖ ਲਓ, ਪਿੱਛੇ ਸਫਾਈ ਦੇਖ ਲਓ। ਬਾਕੀ ਹਲੇ ਤਾਂ ਹੁਣ ਤੁਰਿਆ, ਅੱਗੇ ਦੇਖਿਓ ਸਫਾਈ ਜੀ ਇਹਦੀ। ਆਹ ਦੇਖੋ ਇੱਧਰ ਝੁੰਡੇ ਦੇਖ ਲਓ ਜੀ, ਇੱਧਰ ਦੇਖ ਲਓ।
ਆ ਪੂਰੀ ਡੂੰਘਾਈ ਆ।
ਹਾਂਜੀ,
ਮੈਂ ਚੈੱਕ ਕਰਦਾ ਲੈ,
ਡੂੰਘਾਈ ਬਹੁਤ ਹੈ ਜੀ ਪੂਰੀ ਐਨ।
ਪੂਰੀ ਡੂੰਘਾਈ ਆ।
ਇੰਨੀ ਡੂੰਘਾਈ ਆ।
ਹਾਂਜੀ ਹਾਂਜੀ, ਜਿਵੇਂ ਗੁੱਜੇ ਚਾਚੂ ਪਰਾਲੀ ਨੀ ਚੱਕਦੇ, ਸਾਰਿਆਂ ਲਈ ਆ ਕੰਮ ਲੋਟ ਆ।
ਹਾਂ ਹਾਂ,
ਆ ਦੇਖੋ, ਇਹ ਤਾਂ ਇਕੱਠੀ ਕਰੀ ਪਈ ਆ, ਪਤਾ ਨਹੀਂ ਕਿੰਨੇ ਦਿਨ ਹੋ ਗਏ ਇਕੱਠੀ ਕਰੀ ਨੂੰ।
ਹੁਣ ਇਕੱਠੀ ਕਰੀ ਪਈ ਆ, ਹੋ ਗਏ 4-5 ਦਿਨ ਹੋ ਗਏ।
ਉਹੀ ਤਾਂ ਗੱਲ ਆ ਜੀ।
ਹੁਣ ਇਹ ਤਾਂ ਸਿੱਧੀ ਬਿਜਾਈ ਹੋ ਜਾਣੀ ਹੈ, ਲੋਟ ਹੋ ਜਾਣੀ।
ਆ ਦੇਖੋ, ਐ ਬਣਾਤੀ ਮਲਾਈ ਜੀ। ਦੇਖੋ ਆਦਰ ਝੂੰਡ ਇੱਧਰ ਆ, ਦੇਖੋ ਸਫਾਈ ਐਨ ਫੁੱਲ, ਕੋਈ ਲੋੜ ਨਹੀਂ ਟਰੈਕਟਰ ਐਨ ਮਲਾਈ ਮਾ ਚੱਲਦਾ।
ਚੱਕਰ ਦਿਖਾ ਦੇ ਟਰੈਕਟਰ ਦੇ, ਚੱਕਰ ਦਿਖਾ ਦੇ ਇਹਨੂੰ।
ਚਾਚੂ ਚੱਕਰ ਪਤਾ ਹੀ ਨਹੀਂ ਲੱਗਦਾ ਟਰੈਕਟਰ ਮਗਰ ਪਾਇਆ ਹੋਇਆ।
ਹਾਂ,
ਚੱਕਰ ਦਿਖਾਇਓ, ਚੱਕਰ ਚੱਕਰ।
ਚੱਕਰ ਦਿਖਾ ਦੇ ਟਰੈਕਟਰ ਦੇ। ਉਸ ਵੀ ਹਲੇ।
ਹਾਂ, ਉਸ ਕਰਕੇ ਹਲੇ ਗਿੱਲਾ ਵੀ ਆ ਨਾਲੇ ਖੇਤ।
ਹਾਂ, ਵੀਡੀਓ ਬੰਦ ਹੋ ਗਈ ਸੀ, ਸੌਰੀ।
ਹਾਂਜੀ ਹਾਂਜੀ
ਤੇ ਦੇਖ ਲਓ ਟਰੈਕਟਰ ਦਾ ਤੋਰਾ ਵੀ ਦੇਖ ਲਓ, ਦੋਏ ਗੇਲ ਦੇ ਤੋਰਾ ਵੀ ਜ਼ਿਆਦਾ।
ਹਾਂਜੀ, ਉਹ ਲੋਡ ਵੀ ਨੀ ਲੈਂਦਾ ਟਰੈਕਟਰ।
ਹਾਂ, ਬਾਕੀ ਕਨੈਕਟ ਕਰ ਲਿਓ ਮੇਰੇ ਨਾਲ 94634 28029।
ਹਾਂਜੀ ਹਾਂਜੀ
ਇੱਕ ਨੰਬਰ ਹੋਰ ਹੈ 94630 9217। ਜਿਹਨਾਂ ਕਣਕ ਬਿਜਾਉਣੀ ਆ ਉਹ ਕਨੈਕਟ ਕਰ ਲਿਓ ਸਾਡੇ ਨਾਲ।
ਹਾਂਜੀ ਹਾਂਜੀ, ਐ ਨੋਰਮਲ ਇਸ ਪਾ ਚੱਲਦਾ ਜੀ। ਦੇਖ ਲਓ ਟਰੈਕਟਰ, ਦੇਖੋ
ਦਿਖਾ ਦੇ ਬਾਕੀ ਯਾਰ, ਆਈ ਨਹੀਂ ਹੈਗਾ, ਆ ਵੀ ਦਿਖਾ।
ਆ ਦੇਖੋ ਜੀ,
ਆ ਉੱਪਰ ਪੂਰਾ ਪਿਆ ਲੈ, ਆ ਦੇਖੋ ਪੂਰਾ ਫੂਸ ਆ।
ਫੂਸ ਤਾਂ ਬਹੁਤ ਆਈ ਆ। ਦੇਖੋ ਇਹ ਕਿਹੜੀ ਚੱਕੀ ਹੋਈ ਹੈ ਜੀ। ਜੇ ਗੁੱਜੇ ਕਟਰ ਮਾਰ ਕੇ ਚੱਕਦੇ ਐ ਪਰਾਲੀ ਹੋ ਜਾਣੀ ਦੀ ਖੇਤ ਚ।
ਹਾਂ, ਤੇ ਦੇਖੀ ਜਾਣਾ ਤਾਂ
ਹਾਂਜੀ, ਦੇਖੋ ਐ ਬਣਾਤੀ ਜੀ ਮਲਾਈ।
ਹੁਣ ਤੀਏ ਲੋਚ ਪਾਤਾ, ਦੇਖ ਲਓ, ਭੋਰਾ ਟਰੈਕਟਰ ਨੂੰ ਨਹੀਂ ਪਤਾ ਲੱਗਦਾ।
ਹਾਂਜੀ,
ਨਾਲੇ ਲਈ
ਲੋ ਜੀ ਬਾਈ, ਨਾ ਹੁਣ ਚੱਕ ਹੁੰਦਾ ਟਰੈਕਟਰ, ਐਨ ਵਧੀਆ ਚੱਲਦਾ, ਨਾ ਕੋਈ ਵੇਟ ਆ।
ਨਾਲੇ ਕੋਈ ਵੇਟ ਨਹੀਂ ਪਾਇਆ ਵਾ ਮੂਹਰੇ।
ਆ ਦੇਖੋ, ਇਹਦੇ ਗਿੱਲ ਕਰਕੇ ਗੂਲਾ ਜਿਹਾ ਲੱਗਦਾ, ਗਿੱਲੀ ਹੈ ਨਾ, ਜਾਣੀ ਕਿ ਫੂਸ ਵਾਲੇ ਗਿੱਲਾ ਪਿਆ ਜੀ ਥੱਲੇ। ਕਿੰਨਵੇਂ ਗੇਅਰ ਚ? ਤੀਏ ਗੇਅਰ ਚ ਜੀ। ਹਾਂਜੀ, ਤੀਏ ਲਓ ਜੀ ਆ। ਹਾਂਜੀ ਹਾਂਜੀ, ਐ ਬਣਾਤੀ ਮਲਾਈ, ਮਲਾਈ ਬਣਾਤੀ ਐ ਨਾ। ਆ ਠੀਕ ਆ, ਠੀਕ ਆ। ਬਈ ਆ ਦੇਖੋ ਜੀ, ਹੁਣ ਕਰੋ ਚੱਕ ਮਲਾਈ।
ਜਿਵੇਂ ਚਾਚੂ ਆਮ ਚੱਲੇ ਕਰਦਾ ਖਾਲੀ, ਉਵੇਂ ਚੱਲਦਾ ਟਰੈਕਟਰ।
ਹਾਂ, ਖਾਲੀ ਐਨ ਦੇਖ ਲੈ, ਨਾਲੇ ਐਨ ਵਧੀਆ ਚੱਲ ਰਿਹਾ।
ਹਾਂਜੀ, ਨਾਲੇ ਐਨ ਬਣਾਈ ਬਣਾਤੀ।
ਇਹਦਾ ਕੋਈ ਫਰਕ ਨਹੀਂ, ਨਾਲੇ ਤੀਏ ਆ ਦੂਏ ਚ ਚਲਾਇਆ ਵਾ, ਉਹ ਤੀਏ ਚ ਚਲਾਇਆ ਵਾ, ਦੇਖ ਲਓ ਕੋਈ ਫਰਕ
ਕੋਈ ਫਰਕ ਨਹੀਂ ਹੈਗਾ ਜੀ, ਦੇਖ ਲਓ। ਦੇਖੋ ਬਾਈ ਬੂਸ।
ਹਲੇ ਪੱਤੀਆਂ ਵੀ ਨਵੀਆਂ।
ਹਾਂਜੀ, ਪੱਤੀਆਂ ਵੀ ਨਵੀਆਂ ਵਾਲੇ ਦਾ।
ਸਾਰਾ ਕੁਝ ਨਵਾਂ ਹੀ ਆ, ਅੱਜ ਇਹ ਲਾ ਦੇ ਲਿਆਂਦਾ।
ਹਾਂਜੀ ਹਾਂਜੀ ਹਾਂਜੀ।
ਦੂਆ ਆਪਣਾ 2 ਸਾਲ ਹੋ ਗਏ ਉਹਨੂੰ ਚੱਲਦੇ ਨੂੰ, ਦੂਏ ਨੂੰ।
ਹਾਂਜੀ ਹਾਂਜੀ।
ਉਹ ਵੀ ਕਨੈਕਟ ਕਰ ਲਿਓ। 94।
84271 54791।
ਹਾਂ, ਨੰਬਰ ਭੁੱਲ ਗਿਆ ਮੈਂ, ਦੂਆ ਦੱਸਣ ਲੱਗਿਆ ਤਾਂ 94 91 ਵਾਲਾ।
ਹਾਂਜੀ। ਲੋ ਜੀ ਬਾਈ, ਬਣਾਤੀ ਐਨ ਖੇਤ ਦੀ ਮਲਾਈ, ਭੁੱਬਲ ਬਣਾਤੀ ਖੇਤ ਦੀ। ਲੋ।
ਦੇਖ ਲਓ, ਆ ਦੂਏ ਚ ਆ, ਉਹ ਤੀਏ ਚ ਆ, ਕੋਈ ਫਰਕ ਨਹੀਂ।
ਪਹਿਲਾਂ ਆਹ ਦੂਏ ਚ ਲਾਇਆ ਮੈਂ ਗੇੜਾ, ਆਹ ਵਾਲਾ ਤੀਏ ਚ, ਸਫਾਈ ਦਾ ਵਾਧੂ ਆ।
ਚੱਲ ਬੜੀ ਥੱਲੇ ਹੀ ਕਰ।
ਨਹੀਂ ਨਹੀਂ, ਉਹ ਬੂਟਿਆਂ ਬਾਟਿਆਂ ਵਾਲੇ ਹੋਟਲ।